ਸਰ ਨਛੱਤਰ ਸਿੰਘ ਲੱਕੀ।
ਕਿਹੜਾ ਪਿੰਡ ਹੈ?
ਪਿੰਡ ਤਲਵੰਡੀ ਕਲਾਂ।
ਇੱਕ ਨਾ VIDEO VIRAL ਹੋ ਰਹੀ ਹੈ ਤੁਹਾਡੀ ਫੇਸਬੁੱਕ ਦੇ ਉੱਤੇ, ਉਹ ਕੀ ਹੈ ਕੀ ਹੈ?
ਸਰ, ਉਹ 5 ਸਾਲ ਪਹਿਲਾਂ ਪੁਰਾਣੀ ਵੀਡੀਓ, ਅਸੀਂ ਕੋਈ ਮੈਰਿਜ ਤੋਂ ਆ ਰਹੇ ਸੀ, ਉਹ 5 ਸਾਲ ਪਹਿਲਾਂ ਵੀਡੀਓ ਬਣੀ ਹੋਈ ਆ। ਸਰ, ਉਹ ਕੱਲ੍ਹ ਬੱਚਾ ਮੇਰੇ ਕੋਲ ਗਲਤੀ ਨਾਲ ਕੱਲ੍ਹ ਅਪਲੋਡ ਹੋ ਗਈ। ਸਰ, ਜਿੱਦਾਂ ਵੀ ਮੈਨੂੰ ਪਤਾ ਚੱਲਿਆ, 15-20 ਮਿੰਟ ਬਾਅਦ ਮੈਨੂੰ ਫੋਨ ਆਇਆ ਕਿਸੇ ਦਾ ਵੀ ਤੇਰੀ VIDEO VIRAL ਹੋ ਗਈ। ਸਰ, ਮੈਂ ਨਾਲ ਹੀ ਮਤਲਬ ਡਿਲੀਟ ਕਰਤੀ।
ਸਰ, ਕਿਹਾ ਜਾ ਰਿਹਾ ਪੁਲਿਸ ਦੇ ਡਰ ਤੋਂ ਕੀਤੀ?
ਸਰ, ਪੁਲਿਸ ਦੇ ਡਰ। ਸਰ, ਮੈਂ ਜੇ ਮੇਰੇ ਕੋਲ ਗਲਤੀ ਹੋ ਗਈ, ਮੈਂ ਮਾਫੀ ਮੰਗਦਾ। ਸਰ, ਜਿਹੜਾ ਰਿਵਾਲਵਰ ਉਹ ਲਾਇਸੈਂਸੀ ਆ, ਮੇਰੀ ਭੂਆ ਦੇ ਬੇਟਾ ਨਿਹੰਗ ਸਿੰਘ ਆ ਅੰਮ੍ਰਿਤਸਰ ਤੋਂ।
ਮੰਨਦੇ ਹੋ ਕਿ ਇਹੋ ਜਿਹੀ ਵੀਡੀਓ ਨਹੀਂ ਵਾਇਰਲ ਹੋਣੀ ਚਾਹੀਦੀ?
ਸਰ, ਨਹੀਂ ਪਾਉਣੀ ਚਾਹੀਦੀ। ਸਰ, ਐਕਚੁਅਲੀ ਨਹੀਂ ਪਾਉਣੀ ਚਾਹੀਦੀ।
ਮਤਲਬ ਗਲਤੀ ਮੰਨਦੇ ਹੋ?
ਸਰ, ਗਲਤੀ ਮੰਨਦੇ ਆ। ਹਾਂਜੀ ਸਰ। ਸਰ ਨਛੱਤਰ ਸਿੰਘ ਲੱਕੀ।
ਕਿਹੜਾ ਪਿੰਡ ਹੈ?
ਪਿੰਡ ਤਲਵੰਡੀ ਕਲਾਂ।
ਇੱਕ ਨਾ VIDEO VIRAL ਹੋ ਰਹੀ ਹੈ ਤੁਹਾਡੀ ਫੇਸਬੁੱਕ ਦੇ ਉੱਤੇ, ਉਹ ਕੀ ਹੈ ਕੀ ਹੈ?
ਸਰ, ਉਹ 5 ਸਾਲ ਪਹਿਲਾਂ ਪੁਰਾਣੀ ਵੀਡੀਓ, ਅਸੀਂ ਕੋਈ ਮੈਰਿਜ ਤੋਂ ਆ ਰਹੇ ਸੀ, ਉਹ 5 ਸਾਲ ਪਹਿਲਾਂ ਵੀਡੀਓ ਬਣੀ ਹੋਈ ਆ। ਸਰ, ਉਹ ਕੱਲ੍ਹ ਬੱਚਾ ਮੇਰੇ ਕੋਲ ਗਲਤੀ ਨਾਲ ਕੱਲ੍ਹ ਅਪਲੋਡ ਹੋ ਗਈ। ਸਰ, ਜਿੱਦਾਂ ਵੀ ਮੈਨੂੰ ਪਤਾ ਚੱਲਿਆ, 15-20 ਮਿੰਟ ਬਾਅਦ ਮੈਨੂੰ ਫੋਨ ਆਇਆ ਕਿਸੇ ਦਾ ਵੀ ਤੇਰੀ VIDEO VIRAL ਹੋ ਗਈ। ਸਰ, ਮੈਂ ਨਾਲ ਹੀ ਮਤਲਬ ਡਿਲੀਟ ਕਰਤੀ।
ਸਰ, ਕਿਹਾ ਜਾ ਰਿਹਾ ਪੁਲਿਸ ਦੇ ਡਰ ਤੋਂ ਕੀਤੀ?
ਸਰ, ਪੁਲਿਸ ਦੇ ਡਰ। ਸਰ, ਮੈਂ ਜੇ ਮੇਰੇ ਕੋਲ ਗਲਤੀ ਹੋ ਗਈ, ਮੈਂ ਮਾਫੀ ਮੰਗਦਾ। ਸਰ, ਜਿਹੜਾ ਰਿਵਾਲਵਰ ਉਹ ਲਾਇਸੈਂਸੀ ਆ, ਮੇਰੀ ਭੂਆ ਦੇ ਬੇਟਾ ਨਿਹੰਗ ਸਿੰਘ ਆ ਅੰਮ੍ਰਿਤਸਰ ਤੋਂ।
ਮੰਨਦੇ ਹੋ ਕਿ ਇਹੋ ਜਿਹੀ ਵੀਡੀਓ ਨਹੀਂ ਵਾਇਰਲ ਹੋਣੀ ਚਾਹੀਦੀ?
ਸਰ, ਨਹੀਂ ਪਾਉਣੀ ਚਾਹੀਦੀ। ਸਰ, ਐਕਚੁਅਲੀ ਨਹੀਂ ਪਾਉਣੀ ਚਾਹੀਦੀ।
ਮਤਲਬ ਗਲਤੀ ਮੰਨਦੇ ਹੋ?
ਸਰ, ਗਲਤੀ ਮੰਨਦੇ ਆ। ਹਾਂਜੀ ਸਰ। ਸਰ ਨਛੱਤਰ ਸਿੰਘ ਲੱਕੀ।
ਕਿਹੜਾ ਪਿੰਡ ਹੈ?
ਪਿੰਡ ਤਲਵੰਡੀ ਕਲਾਂ।
ਇੱਕ ਨਾ VIDEO VIRAL ਹੋ ਰਹੀ ਹੈ ਤੁਹਾਡੀ ਫੇਸਬੁੱਕ ਦੇ ਉੱਤੇ, ਉਹ ਕੀ ਹੈ ਕੀ ਹੈ?
ਸਰ, ਉਹ 5 ਸਾਲ ਪਹਿਲਾਂ ਪੁਰਾਣੀ ਵੀਡੀਓ, ਅਸੀਂ ਕੋਈ ਮੈਰਿਜ ਤੋਂ ਆ ਰਹੇ ਸੀ, ਉਹ 5 ਸਾਲ ਪਹਿਲਾਂ ਵੀਡੀਓ ਬਣੀ ਹੋਈ ਆ। ਸਰ, ਉਹ ਕੱਲ੍ਹ ਬੱਚਾ ਮੇਰੇ ਕੋਲ ਗਲਤੀ ਨਾਲ ਕੱਲ੍ਹ ਅਪਲੋਡ ਹੋ ਗਈ। ਸਰ, ਜਿੱਦਾਂ ਵੀ ਮੈਨੂੰ ਪਤਾ ਚੱਲਿਆ, 15-20 ਮਿੰਟ ਬਾਅਦ ਮੈਨੂੰ ਫੋਨ ਆਇਆ ਕਿਸੇ ਦਾ ਵੀ ਤੇਰੀ VIDEO VIRAL ਹੋ ਗਈ। ਸਰ, ਮੈਂ ਨਾਲ ਹੀ ਮਤਲਬ ਡਿਲੀਟ ਕਰਤੀ।
ਸਰ, ਕਿਹਾ ਜਾ ਰਿਹਾ ਪੁਲਿਸ ਦੇ ਡਰ ਤੋਂ ਕੀਤੀ?
ਸਰ, ਪੁਲਿਸ ਦੇ ਡਰ। ਸਰ, ਮੈਂ ਜੇ ਮੇਰੇ ਕੋਲ ਗਲਤੀ ਹੋ ਗਈ, ਮੈਂ ਮਾਫੀ ਮੰਗਦਾ। ਸਰ, ਜਿਹੜਾ ਰਿਵਾਲਵਰ ਉਹ ਲਾਇਸੈਂਸੀ ਆ, ਮੇਰੀ ਭੂਆ ਦੇ ਬੇਟਾ ਨਿਹੰਗ ਸਿੰਘ ਆ ਅੰਮ੍ਰਿਤਸਰ ਤੋਂ।
ਮੰਨਦੇ ਹੋ ਕਿ ਇਹੋ ਜਿਹੀ ਵੀਡੀਓ ਨਹੀਂ ਵਾਇਰਲ ਹੋਣੀ ਚਾਹੀਦੀ?
ਸਰ, ਨਹੀਂ ਪਾਉਣੀ ਚਾਹੀਦੀ। ਸਰ, ਐਕਚੁਅਲੀ ਨਹੀਂ ਪਾਉਣੀ ਚਾਹੀਦੀ।
ਮਤਲਬ ਗਲਤੀ ਮੰਨਦੇ ਹੋ?
ਸਰ, ਗਲਤੀ ਮੰਨਦੇ ਆ। ਹਾਂਜੀ ਸਰ। ਸਰ ਨਛੱਤਰ ਸਿੰਘ ਲੱਕੀ।
ਕਿਹੜਾ ਪਿੰਡ ਹੈ?
ਪਿੰਡ ਤਲਵੰਡੀ ਕਲਾਂ।
ਇੱਕ ਨਾ VIDEO VIRAL ਹੋ ਰਹੀ ਹੈ ਤੁਹਾਡੀ ਫੇਸਬੁੱਕ ਦੇ ਉੱਤੇ, ਉਹ ਕੀ ਹੈ ਕੀ ਹੈ?
ਸਰ, ਉਹ 5 ਸਾਲ ਪਹਿਲਾਂ ਪੁਰਾਣੀ ਵੀਡੀਓ, ਅਸੀਂ ਕੋਈ ਮੈਰਿਜ ਤੋਂ ਆ ਰਹੇ ਸੀ, ਉਹ 5 ਸਾਲ ਪਹਿਲਾਂ ਵੀਡੀਓ ਬਣੀ ਹੋਈ ਆ। ਸਰ, ਉਹ ਕੱਲ੍ਹ ਬੱਚਾ ਮੇਰੇ ਕੋਲ ਗਲਤੀ ਨਾਲ ਕੱਲ੍ਹ ਅਪਲੋਡ ਹੋ ਗਈ। ਸਰ, ਜਿੱਦਾਂ ਵੀ ਮੈਨੂੰ ਪਤਾ ਚੱਲਿਆ, 15-20 ਮਿੰਟ ਬਾਅਦ ਮੈਨੂੰ ਫੋਨ ਆਇਆ ਕਿਸੇ ਦਾ ਵੀ ਤੇਰੀ VIDEO VIRAL ਹੋ ਗਈ। ਸਰ, ਮੈਂ ਨਾਲ ਹੀ ਮਤਲਬ ਡਿਲੀਟ ਕਰਤੀ।
ਸਰ, ਕਿਹਾ ਜਾ ਰਿਹਾ ਪੁਲਿਸ ਦੇ ਡਰ ਤੋਂ ਕੀਤੀ?
ਸਰ, ਪੁਲਿਸ ਦੇ ਡਰ। ਸਰ, ਮੈਂ ਜੇ ਮੇਰੇ ਕੋਲ ਗਲਤੀ ਹੋ ਗਈ, ਮੈਂ ਮਾਫੀ ਮੰਗਦਾ। ਸਰ, ਜਿਹੜਾ ਰਿਵਾਲਵਰ ਉਹ ਲਾਇਸੈਂਸੀ ਆ, ਮੇਰੀ ਭੂਆ ਦੇ ਬੇਟਾ ਨਿਹੰਗ ਸਿੰਘ ਆ ਅੰਮ੍ਰਿਤਸਰ ਤੋਂ।
ਮੰਨਦੇ ਹੋ ਕਿ ਇਹੋ ਜਿਹੀ ਵੀਡੀਓ ਨਹੀਂ ਵਾਇਰਲ ਹੋਣੀ ਚਾਹੀਦੀ?
ਸਰ, ਨਹੀਂ ਪਾਉਣੀ ਚਾਹੀਦੀ। ਸਰ, ਐਕਚੁਅਲੀ ਨਹੀਂ ਪਾਉਣੀ ਚਾਹੀਦੀ।
ਮਤਲਬ ਗਲਤੀ ਮੰਨਦੇ ਹੋ?
ਸਰ, ਗਲਤੀ ਮੰਨਦੇ ਆ। ਹਾਂਜੀ ਸਰ।